ਹਾਂਜੀ ਦੋਸਤੋ, ਤੁਹਾਡਾ ਸਵਾਗਤ ਆ ਸਾਡੇ sangrur pendu vlogs channel ਤੇ। ਅੱਜ ਆਪਾਂ ਨੂੰ ਦਿਖਾਉਣੇ ਆ ਤੁਹਾਨੂੰ ਇੱਕ ਤਰੀਕਾ ਕੱਦੂਆਂ ਦਾ, ਕਿਉਂਕਿ ਜਿਹੜੇ ਕਹਿੰਦੇ ਨੇ ਵੀ ਅੱਜ ਕੱਲ੍ਹ ਸਿੱਲਾ ਮੌਸਮ ਆਉਂਦਾ, ਸਿੱਲੇ ਮੌਸਮ ਦੇ ਵਿੱਚ ਕੱਦੂ ਨਹੀਂ ਲੱਗਦੇ ਵੇਲਾਂ ਨੂੰ। ਸਾਡੇ ਆ ਇੱਕ ਬੇਲ ਆ, ਸਿਰਫ ਇੱਕ ਹੀ ਬੇਲ ਆ, ਇਹਨੂੰ ਦੇਖੋ ਤੁਸੀਂ ਕੱਦੂਆਂ ਨਾਲ ਭਰੀ ਪਈ ਆ। ਆਪਾਂ ਤੁਹਾਨੂੰ ਦਿਖਾਉਣੇ ਆ ਤਰੀਕਾ ਕੀ ਹੈਗਾ। ਹਾਂਜੀ ਦੋਸਤੋ, ਆਹ ਦੇਖ ਸਕਦੇ ਹੋ ਤੁਸੀਂ ਜਿਹੜੇ ਚੂਣੇ ਨੇਗੇ ਨਿੱਕੇ ਨਿੱਕੇ ਜਿਹੇ ਨੇ, ਇਹ ਜ਼ਿਆਦਾਤਰ ਇੰਨੇ ਕੁ ਚੂਣੇ ਹੋ ਕੇ ਗਲ ਜਾਂਦੇ ਨੇ, ਪਰ ਇਹ ਵੱਡੇ ਨਹੀਂ ਹੁੰਦੇ ਹੁੰਦੇ। ਪਰ ਆਪਣੀਆਂ ਬੇਲਾਂ ਦੇ ਉੱਪਰ ਗਲ ਨਹੀਂ ਰਹੇ ਹੈਗੇ ਚੂਣੇ, ਆਪਣੀਆਂ ਬੇਲਾਂ ਭਰੀਆਂ ਪਈਆਂ ਨੇ। ਆਹ ਦੇਖੋ, ਆਹ ਵੱਡਾ ਹੋ ਗਿਆ ਚੂਨਾ, ਤੁਹਾਨੂੰ ਹੋਰ ਦਿਖਾਉਣੇ ਹੈਗਾ ਇਹਦੇ ਨਾਲ ਹੀ। ਆਹ ਦੇਖ ਆਹ ਤੀਗਾ, ਇਹ ਵੱਡਾ ਹੋ ਗਿਆ। ਤੁਹਾਨੂੰ ਹੋਰ ਵੀ ਦਿਖਾਉਣੇ। ਆਹ ਦੇਖੋ, ਆਹ ਕੱਦੂ ਦਾਲ ਵਾਲਾ ਹੋਇਆ ਪਿਆ। ਬਹੁਤ ਨੇ ਇਹ ਬੇਲ ਦੇ ਉੱਪਰ ਕੱਦੂ। ਆਹ ਦੇਖ ਆਹ ਪਿਆ ਹੈਗਾ ਚੂਨਾ, ਆਹ ਸੀਗਾ। ਹੋਰ ਵੀ ਤੁਹਾਨੂੰ ਦਿਖਾਉਣਾ ਇਹੋ ਜਿਹੇ ਚੂਣੇ। ਆਹ ਦੇਖੋ, ਆਹ ਬਹੁਤ ਨੇ ਕੱਦੂ ਲੱਗੇ ਵੇ। ਕੱਦੂ ਅਸੀਂ ਏਦੂੰ ਛੋਟਾ ਨਹੀਂ ਤੋੜਦੇ ਹੈਗੇ, ਅਸੀਂ ਘੱਟ ਤੋਂ ਘੱਟ 1 ਕਿਲੋ ਵਾਂਗੂ ਹੋ ਜਾਂਦਾ ਕੱਦੂ, ਫੇਰ ਤੋੜਦੇ ਹਾਂ, ਜਮੀ ਕੱਚਾ ਰਹਿੰਦਾ। ਆਹ ਦੇਖੋ ਕੱਦੂ, ਆਹ ਦੇਖ ਆਹ ਸੀਗਾ ਲੱਗਿਆ ਹੋਇਆ। ਬਹੁਤ ਹੁੰਦੇ ਨੇ ਲੱਗੇ ਹੋਏ ਬੇਲਾਂ ਨੂੰ ਕੱਦੂ। ਇੱਕੇ ਬੇਲ ਆ, ਇੱਕ ਬੇਲ ਰਜਾ ਆਂਦੀ ਆ ਸਾਨੂੰ। ਆਹ ਦੇ ਚੂਣੇ ਬਹੁਤ ਲੱਗੇ ਹੋਏ ਨੇ, ਆਹ ਦੇਖੋ, ਆਹ ਦੇ ਐਡੇ ਐਡੇ ਕੇ ਚੂਣੇ ਬਹੁਤ ਨੇ, ਕਈ ਲੱਗੇ ਪਏ ਨੇਗੇ। ਇੱਕ ਬੇਲ ਹੈਗੀ, ਇੱਕ ਬੇਲ ਸਿਰਫ ਭਰੀ ਪਈ ਆ। ਆਹ ਦੇ ਆਹ ਸੀਗਾ ਲੱਗਿਆ ਹੋਇਆ ਕੱਦੂ, ਆਹ ਦੇ ਇੱਕ ਆਹ ਲੌਂਕ ਦਾ, ਇੱਕ ਆਹ ਹੋਰ ਚੂਣਾ ਦੇ, ਆਹ ਦੇ ਆਹ ਸੀਗਾ। ਮਤਲਬ ਇਹ ਬੇਲ ਤੋਂ ਚਾਹੇ ਰੋਜ਼ ਦੀ ਰੋਜ਼ ਕਿਲੋ 2 ਕਿਲੋ ਕੱਦੂ ਤੋੜੀ ਜਾ, ਫਿਰ ਵੀ ਇਹ ਬੇਲ ਰਜਾਈ ਜਾਂਦੀ ਆ। ਇਹ ਕਾਰਨ ਕਿ ਇਹਨੂੰ ਇੰਨੇ ਕੱਦੂ ਕਿਉਂ ਲੱਗ ਰਹੇ ਨੇਗੇ? ਕਿਉਂਕਿ ਅਸੀਂ ਨੇ ਨਾ ਤਾਂ ਇਹ ਤੇ ਕੋਈ ਵੀ ਸਪਰੇਅ ਕਰੀ ਆ, ਨਾ ਕੋਈ ਰੇਹ ਪਾਇਆ, ਕੁਛ ਨਹੀਂ ਪਾਇਆ। ਇਹਦਾ ਸਿਰਫ ਇੱਕ ਇਹੀ ਕਾਰਨ ਆ, ਇਹ ਅਸੀਂ ਨੇ ਰੂੜੀ ਦੇ ਉੱਪਰ ਲਾਈ ਵੀ ਆ ਬੇਲ। ਆਹ ਦੇਖੋ ਸਾਹਮਣੇ ਤੁਸੀਂ ਰੂੜੀ ਦੇਖ ਰਹੇ ਹੋਗੇ, ਇਹ ਰੂੜੀ ਦੇ ਵਿੱਚ ਲੱਗੀ ਵੀ ਆ ਬੇਲ। ਬਸ ਇਹਨੂੰ ਪੂਰੀ ਖੁਰਾਕ ਮਿਲ ਰਹੀ ਆ, ਤਾਕਤ ਮਿਲਣ ਕਰਕੇ, ਤਾਂ ਕਰਕੇ ਤੇ ਇੰਨੇ ਕੱਦੂ ਲੱਗ ਰਹੇ ਨੇਗੇ। ਇਹ ਤੇ ਕੋਈ ਸਪਰੇਅ ਕਰੀ ਜਾਂ ਕੋਈ ਸਪਰੇਅ ਨਹੀਂ ਕੰਮ ਕਰਦੀ ਕੱਦੂਆਂ ਦੇ ਵੇਲਾਂ ਤੇ ਅੱਜ ਕੱਲ੍ਹ, ਕਿਉਂਕਿ ਮੌਸਮ ਜਿਹੜਾ ਸਿੱਲਾ ਹੋ ਜਾਂਦਾ ਹੈਗਾ। ਜੇਕਰ ਤੁਹਾਨੂੰ ਸਾਡੀਆਂ ਵੀਡੀਓ ਵਧੀਆ ਲੱਗਦੀਆਂ ਨੇ ਤਾਂ ਚੈਨਲ ਨੂੰ ਸਬਸਕ੍ਰਾਈਬ ਅਤੇ ਸ਼ੇਅਰ ਜ਼ਰੂਰ ਕਰਿਓ। ਧੰਨਵਾਦ ਜੀ।